ਇਹ ਇੱਧਰੋਂ ਆਉਂਦੀ ਆ ਵੱਟ ਕੋਲੋਂ?
ਆਹ ਵੱਟ ਤੋਂ ਆ ਜਿਹੜੀ ਪਰਲੀ ਵੱਟ ਹੈ।
ਹਾਂ ਜੀ।
ਉਹ ਤੋਂ ਉਹ ਪਿਛਲੀ ਫਸਲਾਂ ਵਾਲੀ ਵੱਟ ਤੱਕ। ਉਹ ਤੇ ਆ ਕੇ ਮੂਹਰੇ ਸੜਕ ਵਿੱਚ ਦਿਖਾ ਦਿਆ ਕਰ। ਆਹ ਸੜਕ ਵਿੱਚ ਦਿਖਾ ਦੇ, ਉਹ ਪਰਲੀ ਵੱਟ ਤੱਕ ਆਹ ਪੱਟਾ ਪੂਰਾ ਆ ਗਿਆ।
ਹਾਂਜੀ ਹਾਂਜੀ।
ਉਹ ਪਰਲੀ ਆਲੂਆਂ ਤੱਕ ਚਲੀ ਗਈ।
ਉਹ ਗੰਨਾ?
ਗੰਨਾ ਵਿੱਚ ਆ ਗਿਆ।
ਉਹ ਅੱਗੇ ਵਾਲੀ ਜੀ?
ਉਹ ਅਗਲੀ ਟੱਕਰ ਹੈ ਉੱਚੀ ਜੀ।
ਠੀਕ ਆ ਜੀ।
ਉਧਰ ਉਹ ਵੇ ਬੁਰਜੀਆਂ ਲੱਗੀਆਂ ਨੇ, ਚੌਰਸੇ ਆ।
ਸੌਰੀ। ਕਿੰਨੇ ਦਾ ਫਰੰਟ ਹੋਊ ਜੀ ਇਹ?
ਇਹ ਹੋਊਗਾ ਢਾਈ।
2.5 ਕਿੱਲਿਆਂ ਦਾ ਤਾਂ ਹੋਊਗਾ।
2.5 ਕਿੱਲਿਆਂ ਦਾ ਹੋਊਗਾ। ਆਹ ਭਾਜੀ ਸਿੱਧੀ ਵੱਟ, ਉਹ ਟੱਕਰ ਤੁਰ ਗਈ ਐ ਸਿੱਧੀ। ਉਧਰ ਉਹ ਵੇਖੋ ਬੁਰਜੀਆਂ ਲੱਗੀਆਂ, ਉਹ 2.5 ਕਿੱਲਿਆਂ ਦਾ ਇਹਦਾ ਫਰੰਟ ਆ ਵੇਖੋ।
ਇਹ ਅਲੱਗ ਅਲੱਗ ਦੋਨੋਂ ਮਾਲਕ?
ਉਹ ਤੇ ਇੱਕੋ ਹੀ ਮਾਲਕ ਹੋਊਗਾ ਜੀ।
ਅੱਛਾ, ਆਹ ਇਹਦੇ ਚ ਇਹੀ ਹੁੰਦਾ, ਫਾਈਨੈਂਸਿੰਗ ਇਕੱਠੀ ਕਰ ਤੇ ਉਹ ਫਿਰ ਉਹਦੇ ਨਾਲ ਫਿਰ
ਉਹ ਇਕੱਠੀ ਹੋ ਗਈ ਫਿਰ। ਉਹ ਕਿੱਲਾ ਹੀ ਇਹ ਆ, ਹਾਂ, ਆਹਮੋ ਸਾਹਮਣੇ ਆ। ਆਹ ਰੋਡ ਆ ਗਿਆ ਨਾਲ ਹੀ।
ਆਲੂ ਵਾਲੀ ਤਾਂ ਨਹੀਂ ਵਿੱਚ?
ਨਹੀਂ, ਆਲੂ ਨਹੀਂ ਹੈਗੇ।
ਇਹ ਇੱਧਰੋਂ ਆਉਂਦੀ ਆ ਵੱਟ ਕੋਲੋਂ?
ਆਹ ਵੱਟ ਤੋਂ ਆ ਜਿਹੜੀ ਪਰਲੀ ਵੱਟ ਹੈ।
ਹਾਂ ਜੀ।
ਉਹ ਤੋਂ ਉਹ ਪਿਛਲੀ ਫਸਲਾਂ ਵਾਲੀ ਵੱਟ ਤੱਕ। ਉਹ ਤੇ ਆ ਕੇ ਮੂਹਰੇ ਸੜਕ ਵਿੱਚ ਦਿਖਾ ਦਿਆ ਕਰ। ਆਹ ਸੜਕ ਵਿੱਚ ਦਿਖਾ ਦੇ, ਉਹ ਪਰਲੀ ਵੱਟ ਤੱਕ ਆਹ ਪੱਟਾ ਪੂਰਾ ਆ ਗਿਆ।
ਹਾਂਜੀ ਹਾਂਜੀ।
ਉਹ ਪਰਲੀ ਆਲੂਆਂ ਤੱਕ ਚਲੀ ਗਈ।
ਉਹ ਗੰਨਾ?
ਗੰਨਾ ਵਿੱਚ ਆ ਗਿਆ।
ਉਹ ਅੱਗੇ ਵਾਲੀ ਜੀ?
ਉਹ ਅਗਲੀ ਟੱਕਰ ਹੈ ਉੱਚੀ ਜੀ।
ਠੀਕ ਆ ਜੀ।
ਉਧਰ ਉਹ ਵੇ ਬੁਰਜੀਆਂ ਲੱਗੀਆਂ ਨੇ, ਚੌਰਸੇ ਆ।
ਸੌਰੀ। ਕਿੰਨੇ ਦਾ ਫਰੰਟ ਹੋਊ ਜੀ ਇਹ?
ਇਹ ਹੋਊਗਾ ਢਾਈ।
2.5 ਕਿੱਲਿਆਂ ਦਾ ਤਾਂ ਹੋਊਗਾ।
2.5 ਕਿੱਲਿਆਂ ਦਾ ਹੋਊਗਾ। ਆਹ ਭਾਜੀ ਸਿੱਧੀ ਵੱਟ, ਉਹ ਟੱਕਰ ਤੁਰ ਗਈ ਐ ਸਿੱਧੀ। ਉਧਰ ਉਹ ਵੇਖੋ ਬੁਰਜੀਆਂ ਲੱਗੀਆਂ, ਉਹ 2.5 ਕਿੱਲਿਆਂ ਦਾ ਇਹਦਾ ਫਰੰਟ ਆ ਵੇਖੋ।
ਇਹ ਅਲੱਗ ਅਲੱਗ ਦੋਨੋਂ ਮਾਲਕ?
ਉਹ ਤੇ ਇੱਕੋ ਹੀ ਮਾਲਕ ਹੋਊਗਾ ਜੀ।
ਅੱਛਾ, ਆਹ ਇਹਦੇ ਚ ਇਹੀ ਹੁੰਦਾ, ਫਾਈਨੈਂਸਿੰਗ ਇਕੱਠੀ ਕਰ ਤੇ ਉਹ ਫਿਰ ਉਹਦੇ ਨਾਲ ਫਿਰ
ਉਹ ਇਕੱਠੀ ਹੋ ਗਈ ਫਿਰ। ਉਹ ਕਿੱਲਾ ਹੀ ਇਹ ਆ, ਹਾਂ, ਆਹਮੋ ਸਾਹਮਣੇ ਆ। ਆਹ ਰੋਡ ਆ ਗਿਆ ਨਾਲ ਹੀ।
ਆਲੂ ਵਾਲੀ ਤਾਂ ਨਹੀਂ ਵਿੱਚ?
ਨਹੀਂ, ਆਲੂ ਨਹੀਂ ਹੈਗੇ।